ਇਹਨੂੰ ਤੁਸੀਂ ਕੋਈ ਕੰਪਰੈਸ਼ਰ ਨਹੀਂ ਲਿਆਉਣਾ ਘਰੇ, ਤੁਸੀਂ ਆਹ ਮਸ਼ੀਨ ਲਿਆਉਣੀ, ਇਹਦੇ 'ਚ ਰੰਗ ਪਾਉਣਾ, ਇਹਦਾ ਪਲੱਗ ਲਾਉਣਾ ਤੇ ਇਹ ਕੰਪਰੈਸ਼ਰ ਜਿੰਨੇ ਪ੍ਰੈਸ਼ਰ ਨਾਲ ਹੀ ਪੇਂਟ ਕਰੂਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਤੁਸੀਂ ਟਰਾਲੀ, ਸੰਦ, ਕੋਈ ਵੀ ਚੀਜ਼ ਪੇਂਟ ਕਰਨੀ, ਇਹਦੇ ਨਾਲ ਪੇਂਟ ਕਰ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੈ ਕਿੱਡੀ ਕਮਾਲ ਦੀ ਚੀਜ਼ ਹੈ। ਇਹਦਾ ਰੇਟ ਦੱਸ ਦਿਓ।
ਇਹ 18,500 ਰੁਪਏ ਦੀ ਹੈ ਜੀ ਸਿੱਧਾ।
ਜ਼ਿਮੀਦਾਰ ਭਰਾਵਾਂ ਵਾਸਤੇ ਬਹੁਤ ਇੰਟਰਸਟਿੰਗ ਵੀਡੀਓ ਆ ਸੱਜਣੋ। ਤੁਹਾਨੂੰ ਮੈਂ ਇਹੋ ਜਿਹੇ, ਆਹ ਦੇਖੋ, ਆਹ ਬਿਲਕੁਲ ਨਵੀਂ ਚੀਜ਼ ਆਈ ਹੋਈ ਆ। ਤੁਹਾਨੂੰ ਰੇਟ ਵੀ ਦੇਵਾਂਗੇ, ਤੁਹਾਨੂੰ ਗਾਰੰਟੀ ਵਾਲਾ ਸੱਜਣ ਵੀ ਦੇਵਾਂਗੇ ਤੇ ਤੁਹਾਨੂੰ ਸੱਜਣੋ ਤੁਹਾਡੇ ਬਜਟ ਦੇ ਵਿੱਚ ਵਾਲੀਆਂ ਚੀਜ਼ਾਂ ਵੀ ਦੇਵਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਹਾਨੂੰ ਉਹ ਐਡਰੈਸ ਵੀ ਦੇਵਾਂਗੇ ਜਿੱਥੋਂ ਆ ਕੇ ਤੁਸੀਂ ਹੋਲਸੇਲ ਰੇਟਾਂ ਤੇ ਤੁਹਾਡੇ ਕੰਮ ਦੀਆਂ ਸਾਰੀਆਂ ਚੀਜ਼ਾਂ, ਚਾਹੇ ਤੁਸੀਂ ਪੇਂਟ ਕਰਨ ਵਾਲਾ ਲੈਣਾ, ਚਾਹੇ ਤੁਸੀਂ ਮੱਛਰ ਮਾਰਨ ਵਾਲਾ ਲੈਣਾ, ਚਾਹੇ ਤੁਸੀਂ ਤੇਲ ਪਾਉਣ ਵਾਲਾ ਲੈਣਾ ਤੇ ਚਾਹੇ ਤੁਸੀਂ ਉਹੋ ਜਿਹੀ ਚੀਜ਼ ਲੈਣੀ ਹੈ ਜਿਹੜੀ ਤੁਹਾਨੂੰ ਕਦੇ ਵੀ ਕਿਸੇ ਥਾਂ ਤੋਂ ਨਹੀਂ ਮਿਲੀ। ਆਪਾਂ ਖੜੇ ਹਾਂ ਸਤਨਾਮ ਪੰਪਸ ਵਾਲਿਆਂ ਤੇ, ਗਿੱਲ ਰੋਡ, ਲੁਧਿਆਣੇ। ਮੇਰੇ ਨਾਲ ਮੇਰਾ ਸਰਨਾਮੀਆ ਸੱਜਣ ਬਾਈ ਸੁਖਜਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਪਹਿਲਾਂ ਸਭ ਤੋਂ ਪਹਿਲਾਂ ਇਹਦੀ ਜਾਣਕਾਰੀ ਦਿਓ। ਆ ਬਿਲਕੁਲ ਨਵੀਂ ਚੀਜ਼ ਆ ਗਈ ਤੇਲ ਪਾਉਣ ਵਾਲੀ, ਬਿਲਕੁਲ ਨਵੀਂ।
ਇਹ ਅਸੀਂ ਇਸ ਵਾਰੀ ਤੇਲ ਪਾਉਣ ਲਈ ਇੱਕ ਨਵੀਂ ਚੀਜ਼ ਇੰਟਰੋਡਿਊਸ ਕੀਤੀ ਹੈ ਇੱਕ ਕਿਸਾਨ ਭਰਾਵਾਂ ਲਈ, ਇੱਕ ਬੜੇ ਇਕਨੋਮਿਕ ਰੇਂਜ ਦੇ ਵਿੱਚ। ਇਹਦੇ ਵਿੱਚ ਇਹ ਸਮਰਸੀਬਲ ਟਾਈਪ ਡੀਜ਼ਲ ਪੰਪ ਆ। ਇਹ ਤੁਸੀਂ ਆਪਣੇ ਡੀਜ਼ਲ ਟੈਂਕ ਦੇ ਵਿੱਚ ਪਾ ਦੇਣਾ ਹੈਗਾ, ਇਹਦੇ ਨਾਲ ਪਾਈਪ ਲਗਾ ਦੇਣੀ ਔਰ ਇਹ ਗਨ ਲਗਾ ਦੇਣੀ ਆ।
ਜੀ ਜੀ,
ਤੁਸੀਂ ਇਹ ਡੀਜ਼ਲ ਇਦਾਂ ਟਰਾਂਸਫਰ ਆਪਣੇ ਕਰ ਸਕਦੇ ਹੋ ਟਰੈਕਟਰ ਦੇ ਵਿੱਚ ਜਾਂ ਕੰਬਾਈਨ ਦੇ ਵਿੱਚ। ਔਰ ਇਹ 12 ਵੋਲਟ ਤੇ ਚੱਲਦੀ ਹੈ।
ਇਹਦਾ ਪਲੱਗ ਲਾ ਦੇਣਾ ਸੱਜਣੋ। ਇਹ 12 ਵੋਲਟ ਵਾਲੀ ਆ, 12 ਵੋਲਟ ਵਾਲੀ ਆ।
ਇਹ 12 ਵੋਲਟ ਹੈ ਜੀ,
ਇਹਨੂੰ ਸਿੱਟ ਦੇਣਾ ਟੈਂਕੀ 'ਚ। ਮੱਛੀ ਮੋਟਰ ਆ ਇਹ।
ਮੱਛੀ ਮੋਟਰ ਹੈ ਜੀ, ਬਿਲਕੁਲ ਜੀ।
ਯਾਰ ਕਿਆ ਬਾਤ ਆ, ਕੀ ਚੀਜ਼ ਬਣਾਈ ਆ ਹੈ। ਤੇ ਇਹਦੇ ਨਾਲ ਗੰਨ ਨਾ ਪਾਈ ਜਾਣਾ, ਜਦੋਂ ਇਹ ਗੰਨ ਕੱਟ ਦਿਆਂਗੇ ਤਾਂ ਕੱਟੀ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਕਿੱਡੀ ਫੰਨੇ ਚੀਜ਼ ਆ। ਤੇ ਇਹ ਬਾਈ ਕਿੰਨੇ ਦੀ ਆ, ਰੇਟ ਕੀ ਆ ਇਹਦਾ?
ਇਹਦੀ ਕੋਸਟ ਬੜਾ ਵਾਜਬ, ਅਸੀਂ 3000 ਰੁਪਇਆ ਰੱਖਿਆ ਕੋਸਟ, ਕੁੱਲ 3000 ਰੁਪਇਆ ਸਿਰਫ।
3000 ਰੁਪਈਏ ਦੇ ਵਿੱਚ ਜੇ ਕਿਸੇ ਬੰਦੇ ਨੇ, ਜੇ ਆਪਾਂ ਨਾ ਸ਼ਹਿਰੋਂ ਘਾਲਾ ਲੈਣ ਉੱਠ ਜੀਏ, ਘਾਲਾ ਵੀ 3000 ਰੁਪਈਏ ਦਾ ਹੀ ਆਉਂਦਾ ਤੇ ਉਹ ਫੇਰ ਗੇੜਨਾ, ਕੜੋਚ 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 ਕਰਨਾ। ਇਹਦੇ ਨਾਲ ਕੋਈ ਕੜੋਚ ਕੜੋਚ ਨਹੀਂ, ਸਿੱਧਾ ਤੇਲ ਪਊਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਠੀਕ ਆ, ਇਸ ਤੋਂ ਅੱਗੇ ਰੇਟ ਚ ਆ ਜਾਊਗਾ ਜੀ ਆਹ।
ਉਸ ਤੋਂ ਅੱਗੇ ਆਹ ਮਾਡਲ ਆ ਜਾਊਗਾ ਜੀ। ਇਹ ਸਾਡਾ ਪੁਰਾਣਾ ਮਾਡਲ ਚੱਲਦਾ ਵਾ, ਜਿਹਦੀ ਆਪਣੀ ਕੋਸਟਿੰਗ ਥੋੜੀ ਆਪਾਂ ਘੱਟ ਰੱਖੀ ਹੈ ਐਤਕੀ।
ਜੀ
ਔਰ ਇਹ ਅਸੀਂ ਜਿਹੜੀ ਆਪਾਂ ਮੀਟਰ ਵਾਲੀ ਗਨ ਦੇ ਨਾਲ ਅਸੀਂ 7500 ਰੁਪਏ ਦਾ ਦੇ ਰਹੇ ਹਾਂ, ਔਰ ਮੋਟਰ ਵੀ ਅੱਗੇ ਨਾਲੋਂ ਹੈਵੀ ਕਰਤੀ ਆ।
ਜੀ,
ਔਰ ਗਨ ਵੀ ਜਿਹੜੀ ਆਪਾਂ ਮੀਟਰ ਵਾਲੀ ਦੇਵਾਂਗੇ, 7500 ਰੁਪਏ ਦੀ ਕੀਮਤ ਰੱਖੀ ਆ। ਜੇ ਆਪਾਂ ਮੀਟਰ ਵਾਲੀ ਗਨ ਨਹੀਂ ਲੈਣੀ, ਨਾਰਮਲ ਗਨ ਲੈਣੀ ਹੈ, ਇਹਦਾ ਰੇਟ ਆਪਾਂ 6500 ਰੁਪਏ ਰੱਖਿਆ।
6500 ਰੁਪਈਏ ਦੇ ਨਾਲ ਇਹੀ ਮਿਲ ਜੂਗੀ। ਇਹਦੇ ਨਾਲ ਪਤਾ ਕੁਛ ਨਹੀਂ ਲੱਗਣਾ ਕਿੰਨਾ ਪੈ ਗਿਆ, ਇਹਦੇ ਨਾਲ ਪਤਾ ਲੱਗੂਗਾ ਵੀ ਕਿੰਨਾ ਤੇਲ ਪੈ ਗਿਆ।
ਹਾਂਜੀ ਹਾਂਜੀ
ਇਹਦੇ ਨਾਲ ਪਤਾ ਲੱਗੂਗਾ ਕਿੰਨਾ ਤੇਲ ਪੈ ਗਿਆ। ਇਹ ਆ ਗਿਆ ਇਹਦੇ ਨਾਲ 7500, ਇਹਦੇ ਨਾਲ ਆ ਗਿਆ 6500।
ਹਾਂਜੀ ਹਾਂਜੀ।
ਇਦੋਂ ਅਗਲਾ ਹੀ ਆ ਗਿਆ, ਇਦੋਂ ਅਗਲਾ ਮਾਡਲ ਆ ਗਿਆ ਆਹ ਜੀ।
ਅਗਲਾ ਮਾਡਲ ਆ ਗਿਆ ਜੀ ਆਹ ਜੀ।
ਜੀ
ਇਹਦੀ ਕੀਮਤ ਹੈਗੀ 11,500 ਜੀ। ਇਹਦੇ ਨਾਲ ਆਪਾਂ ਵੱਡਾ ਮੀਟਰ ਵੀ ਰੱਖਿਆ, ਉਹ ਵੱਡਾ ਮੀਟਰ ਤੁਹਾਨੂੰ ਦੱਸੂਗਾ ਕਿੰਨੀ ਆਪਣੀ ਰੀਡਿੰਗ ਹੋ ਗਈ ਆ।
ਜੀ ਜੀ
ਔਰ ਆਪਾਂ ਇਹਨੂੰ ਜ਼ੀਰੋ ਵੀ ਕਰ ਸਕਦੇ ਰੀਡਿੰਗ ਨੂੰ।
ਜੀ।
ਔਰ ਇਹਦੇ ਵਿੱਚ ਆਟੋਮੈਟਿਕ ਵੀ ਆ, ਪਾਈਪ ਵੀ ਆ, ਸਾਰਾ ਕੁਝ, ਸਾਰਾ ਸਿਸਟਮ ਕੰਪਲੀਟ ਸੈੱਟ ਆ।
ਇਹ ਕੰਪਲੀਟ ਸੈੱਟ ਆ।
ਹਾਂਜੀ ਹਾਂਜੀ।
ਇਹ ਸਾਰੇ ਕਾਸੇ ਦੀ ਗਾਰੰਟੀ ਹੈਗੀ ਹੈ ਜੀ?
ਇਹਦੇ ਵਿੱਚ ਅਸੀਂ ਜੀ 3 ਮਹੀਨੇ ਦੀ ਵਾਰੰਟੀ ਦਿੰਦੇ ਹਾਂ ਜੀ।
ਜੀ
3 ਮਹੀਨੇ 'ਚ ਰਿਪੇਅਰ ਹੋਊਗਾ, ਕੋਈ ਦਿੱਕਤ ਆਊਗੀ ਤਾਂ।
ਜੀ,
ਚਾਹੇ ਤੁਸੀਂ ਜਿਹੜਾ ਮਰਜ਼ੀ ਮਾਡਲ ਲਓ, ਸਿਰਫ ਇਸ ਮਾਡਲ ਤੋਂ ਇਲਾਵਾ ਬਾਕੀ ਸਾਰੇ 3 ਮਹੀਨੇ ਦੀ ਵਾਰੰਟੀ ਆ।
ਠੀਕ ਹੈ ਜੀ। ਆਹ ਬਾਹਲਾ ਯਾਰ ਬਾਈ ਅਲੱਗ ਆ ਗਈ ਆ ਸਿਸਟਮ, ਬਿਲਕੁਲ ਹੀ ਡਿਜੀਟਲ। ਮੈਂ ਨਾ ਇਹਦੇ ਵਿੱਚ ਤਾਂ ਆਪਾਂ ਪੈਸੇ ਵੀ ਭਰ ਸਕਾਂਗੇ।
ਇਹ ਬਿਲਕੁਲ ਜੀ ਬਿਲਕੁਲ, ਇਹ ਨਵਾਂ ਮਾਡਲ ਆਇਆ ਜੀ ਸਾਡਾ, ਇਹਦੇ ਵਾਸਤੇ ਹੀ ਅਸੀਂ ਤੁਹਾਨੂੰ ਦੁਬਾਰਾ ਆਪਾਂ ਕਰ ਰਹੇ ਹਾਂ ਜੀ।
ਹੂੰ ਜੀ
ਇਹਦੇ ਵਿੱਚ ਕੀ ਹੈ ਜੀ, ਆਪਾਂ ਇੱਕ ਲੀਟਰ ਸੈੱਟ ਕਰ ਦੇਣੇ ਆ। ਜਿੱਦਾਂ ਆਪਾਂ 10 ਲੀਟਰ ਤੇਲ ਭਰਨਾ, ਉਹ ਚਾਹੇ 10 ਲੀਟਰ ਤੇ ਸੈਟਿੰਗ ਇਹਦੀ ਕਰ ਦੇਣੀ ਹੈ, ਔਰ ਇਹ 10 ਲੀਟਰ ਤੇਲ ਭਰਨ ਤੋਂ ਬਾਅਦ ਇਹ ਮੋਟਰ ਇਹਦੀ ਬੰਦ ਹੋ ਜਾਊਗੀ, ਆਟੋਮੈਟਿਕਲੀ ਬੰਦ ਹੋ ਜਾਊਗੀ।
ਜੀ ਜੀ ਜੀ,
ਔਰ ਇਹਦੇ ਵਿੱਚ ਤੁਹਾਨੂੰ ਪੈਸੇ ਵੀ ਦੱਸੂਗੀ ਕਿੰਨੇ ਪੈਸੇ ਤੁਸੀਂ ਬਣ ਗਏ ਕਿੰਨੇ ਲੀਟਰ ਦੇ ਹਿਸਾਬ ਨਾਲ।
ਓਕੇ। ਜਿਵੇਂ ਤੁਸੀਂ ਇਹਦੇ 'ਚ ਉਵੇਂ ਫੀਡ ਕਰ ਸਕਦੇ ਆ ਜਿਵੇਂ ਆਪਾਂ ਪੰਪ ਤੇ ਫੀਡ ਕਰਦੇ ਹੁੰਦੇ ਆ ਕਿ ਬਾਈ ਕਿੰਨੇ।
ਬਿਲਕੁਲ, ਇਹ ਪੈਟਰੋਲ ਪੰਪ ਵਾਲਾ ਮਿੰਨੀ ਪੈਟਰੋਲ ਪੰਪ ਹੀ ਆ ਗਿਆ ਜੀ, ਬਿਲਕੁਲ ਹੂਬਹੂ।
ਬਿਲਕੁਲ 100% ਫੀਚਰ ਪੈਟਰੋਲ ਪੰਪ ਵਾਲੇ ਆ ਗਏ ਇਹਦੇ ਵਿੱਚ ਤਾਂ
ਔਰ ਇਹਦੇ ਵਿੱਚ ਅਸੀਂ ਇੱਕ ਫਿਲਟਰ ਵੀ ਦੇ ਰਹੇ, ਇੱਕ ਨਵੀਂ ਆਹ ਚੀਜ਼ ਦੇ ਰਹੇ ਹਾਂ, ਨਾਲ ਫਿਲਟਰ ਨਾਲ ਦੇ ਰਹੇ ਹਾਂ ਇਹਦੇ,
ਜੀ। ਡੀਜ਼ਲ ਫਿਲਟਰ
ਡੀਜ਼ਲ ਫਿਲਟਰ ਨਾਲ, ਜਿਹਦੀ 1500 ਕੀਮਤ ਦੀ ਫਿਲਟਰ ਦੀ ਆ, ਜਿਹੜਾ ਅਸੀਂ ਨਾਲ ਦੇ ਰਹੇ ਹਾਂ ਇਹਦੇ।
ਯਾਰ, ਜਿਹੜਾ ਫਿਲਟਰ ਹੈ ਨਾ, ਮੈਂ ਇੱਕ ਪਰਸਨਲੀ ਮੇਰਾ ਤਜਰਬਾ ਹੈ ਵੀ ਡਰਮ ਦੇ ਵਿੱਚੋਂ ਕਚਰੇ ਆਉਂਦੇ ਆ, ਤਾਂ ਫਿਲਟਰ ਆ ਜਿਹੜਾ ਉਹ ਜ਼ਰੂਰੀ ਆ ਤੁਹਾਡੀ ਮਸ਼ੀਨਰੀ ਵਾਸਤੇ, ਬਹੁਤ ਜ਼ਰੂਰੀ ਆ।
ਬਿਲਕੁਲ ਬਿਲਕੁਲ ਬਿਲਕੁਲ
ਇਹਦੀ ਲਾਈਫ ਵਾਸਤੇ ਵੀ ਜ਼ਰੂਰੀ ਆ, ਮਸ਼ੀਨਰੀ ਵਾਸਤੇ ਵੀ ਜ਼ਰੂਰੀ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ।
ਤਾਂ ਫਿਲਟਰ ਇਹਦੇ ਨਾਲ ਦੇ ਰਹੇ ਆ ਜੀ। ਤਾਂ ਇੱਕ ਇਹ ਹੋ ਗਿਆ ਜੀ। ਇਹਦੀ ਰੇਟ, ਇਹਦਾ ਰੇਟ
ਇਹਦਾ ਰੇਟ ਪੈਣਾ ਜੀ ਇਹ 18,500 ਰੁਪਏ ਦਾ ਜੀ।
ਆ 18,500 ਰੁਪਏ ਦਾ।
ਹਾਂਜੀ ਹਾਂਜੀ।
ਤੇ ਆ ਇਹਦਾ ਜੀ, ਇਹਦਾ ਇਹ ਸੇਮ ਹੀ ਆ
ਇਹ ਵੱਡੀ ਮੋਟਰ ਦੇ ਵਿੱਚ ਆਪਣੀ ਮੋਟਰ ਵਾਲਾ ਆ ਜਾਂਦਾ, ਬਿਜਲੀ ਵਾਲਾ ਆ ਜਾਂਦਾ।
ਜੀ।
ਹਾਂ, ਇਹਦੀ ਕੀਮਤ ਆਪਾਂ ਦੇ ਰਹੇ ਹਾਂ ਜੀ 19,500 ਰੁਪਏ ਜੀ।
ਅੱਛਾ, ਇਹਦੀ ਮੋਟਰ ਵੱਡੀ ਆ ਗਈ, ਬਾਕੀ ਫੀਚਰ ਸੇਮ ਆ।
ਇਹਦੀ ਮੋਟਰ ਬੜੀ ਆ ਗਈ, ਬਾਕੀ ਫੀਚਰ ਸੇਮ ਹੈ ਜੀ।
ਇਹਦਾ
ਔਰ ਇਹ 'ਚ ਫਿਲਟਰ ਵੀ ਬੜਾ ਆ ਗਿਆ ਜੀ,
ਇਹਦੇ 'ਚ ਫਿਲਟਰ ਵੀ ਉਹ ਟਰਾਂਸਪੇਰੈਂਟ ਆ।
ਟਰਾਂਸਪੇਰੈਂਟ ਫਿਲਟਰ ਹੈ ਜੀ। ਇਹ ਫਿਲਟਰ ਵਿੱਚ ਤੁਹਾਨੂੰ ਕਚਰਾ ਨਜ਼ਰ ਵੀ ਆਊਗਾ।
ਹੂੰ ਇੱਕ ਬਾਈ ਜੀ, ਮੈਨੂੰ ਨਾ ਤੁਹਾਡੇ ਆ ਮੌਸਮ ਦੇ ਵਿੱਚ ਕੰਮ ਆਉਣ ਵਾਲੀ ਇੱਥੇ ਇੱਕ ਚੀਜ਼ ਦਿਸੀ ਸੀ, ਆਹਾ ਆਹਾ
ਹਾਂਜੀ, ਇਹ ਮੱਛਰਾਂ ਵਾਲੀ ਮਸ਼ੀਨ ਹੈ ਜੀ।
ਜੀ।
ਇਹ ਤੁਸੀਂ ਇੰਡੋਰ ਵਾਸਤੇ, ਡੈਰੀਆਂ ਵਾਸਤੇ, ਅੰਦਰ ਆਪਣੇ ਜਾਨਵਰਾਂ ਵਾਸਤੇ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਇਹ ਅੰਦਰ ਧੂੰਆਂ ਕਰ ਦੂਗੀ, ਇਹਦੇ 'ਚ ਕੈਮੀਕਲ ਪਾ ਕੇ ਤੁਸੀਂ ਧੂੰਆਂ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੇ ਮੱਛਰ ਮੱਖੀ ਨਹੀਂ ਆਊਗਾ ਤੁਹਾਡੇ ਅੰਦਰ।
ਆ ਧੂੰਆਂ ਕਰਨ ਵਾਸਤੇ ਗੰਨ ਚਾਹੀਦੀ ਹੁੰਦੀ ਆ। ਬਹੁਤ ਸੱਜਣ ਆ ਜਿਹੜੇ ਮੈਨੂੰ ਪੁੱਛਦੇ ਹੁੰਦੇ ਆ ਕਿ ਯਾਰ ਧੂੰਏ ਜਿਹੇ ਵਾਲੀ ਗੰਨ ਆ, ਦੇਖੋ ਕਿੱਡੀ ਕਿੱਡੀ ਵਧੀਆ ਕਮਾਲ ਚੀਜ਼ ਆ। ਇਹਦਾ ਰੇਟ ਦੱਸ ਸਕਦੇ ਆ ਜੀ?
ਬਿਲਕੁਲ ਬਿਲਕੁਲ ਜੀ। ਇਹ 7500 ਰੁਪਏ ਦਾ ਜੀ।
7500 ਰੁਪਏ ਦੀ ਆ। ਹੋਰ ਆਹ ਕੀ ਪਿਆ? ਆਹ ਤਾਂ ਫਿਲਟਰ ਹੈ, ਆਹ ਤਾਂ ਆਪਣਾ
ਇਹ ਫਿਲਟਰ ਹੈ ਜੀ, ਇਹ ਆਪਣਾ ਐਗਰੀਕਲਚਰ ਫਿਲਟਰ ਹੈ ਜੀ, ਜਿਹੜਾ ਬੂਮ ਸਪਰੇਅ ਵਾਸਤੇ ਯੂਜ਼ ਹੁੰਦਾ।
ਜੀ। ਇੱਕ ਇੱਥੇ ਤੁਹਾਡੇ ਨਾ ਮੇਰੇ ਨਾ ਕੰਮ ਦੀ ਇੱਕ ਚੀਜ਼ ਬਹੁਤ ਨਿਗਾਹ ਪਈ ਸੀ ਤੁਹਾਡੇ, ਮੈਂ ਉਹ ਤੋਂ ਪੁੱਛ ਕੇ ਫਿਰ ਉਦੋਂ ਅੱਗੇ ਜਾਊਂਗਾ।
ਔਰ ਇਹ ਹੂੰ ਹੂੰ
ਆਹਾ, ਇਹ
ਇਹ ਜੀ ਆਪਣੀ ਪੇਂਟ ਕਰਨਾ ਪੇਂਟਰ ਵਾਸਤੇ, ਸਪੈਸ਼ਲ ਪੇਂਟਰਾਂ ਵਾਸਤੇ ਇਹ ਪੇਂਟ ਤੁਸੀਂ ਕਰ ਸਕਦੇ ਹੋ। ਆਪਣੀ ਕੰਬਾਈਨ ਟਰੈਕਟਰ ਪੇਂਟ ਕਰਨਾ, ਟਰਾਲੀ ਪੇਂਟ ਕਰਨੀ ਹੈ, ਇਹ ਸਿੱਧੀ ਬਿਜਲੀ ਨਾਲ ਲਾਓ ਤੇ ਇਹਨੂੰ ਚਲਾਓ, ਕੋਈ ਕੰਪਰੈਸ਼ਰ ਦੀ ਲੋੜ ਨਹੀਂ ਹੈ, it self compressor ਆ ਇਹ।
ਜੀ ਇਹਨੂੰ ਤੁਸੀਂ ਕੋਈ ਕੰਪਰੈਸ਼ਰ ਨਹੀਂ ਲਿਆਉਣਾ ਘਰੇ, ਤੁਸੀਂ ਆਹ ਮਸ਼ੀਨ ਲਿਆਉਣੀ, ਇਹਦੇ 'ਚ ਰੰਗ ਪਾਉਣਾ, ਇਹਦਾ ਪਲੱਗ ਲਾਉਣਾ ਤੇ ਇਹ ਕੰਪਰੈਸ਼ਰ ਜਿੰਨੇ ਪ੍ਰੈਸ਼ਰ ਨਾਲ ਹੀ ਪੇਂਟ ਕਰੂਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਤੁਸੀਂ ਟਰਾਲੀ, ਸੰਦ, ਕੋਈ ਵੀ ਚੀਜ਼ ਪੇਂਟ ਕਰਨੀ, ਇਹਦੇ ਨਾਲ ਪੇਂਟ ਕਰ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੈ ਕਿੱਡੀ ਕਮਾਲ ਦੀ ਚੀਜ਼ ਹੈ। ਇਹਦਾ ਰੇਟ ਦੱਸ ਦਿਓ।
ਇਹ 18,500 ਰੁਪਏ ਦੀ ਹੈ ਜੀ, ਸਿੱਧਾ 1850 ਰੁਪਏ ਦੀ। ਹਾਂਜੀ
1850 ਦੀ ਹੋਈ ਆ। 1850 ਰੁਪਏ ਚ ਤੁਸੀਂ ਕੰਪਲੀਟ ਪੇਂਟਰ ਬਣ ਜਾਣਾ। ਤੁਸੀਂ ਖੇਤ ਲੈ ਜਾਓ, ਕਿਤੇ ਮਰਜ਼ੀ ਲੈ ਜਾਓ, ਨਜ਼ਾਰੇ ਨਾਲ ਪੇਂਟ ਕਰੋ।
ਹਾਂਜੀ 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 ਹਾਂਜੀ
ਹੁਣ ਆਪਾਂ ਇੱਧਰਲੀਆਂ ਚੀਜ਼ਾਂ ਦੇ ਰੇਟ ਵੀ ਦੇ ਦਈਏ ਬਾਈ ਜੀ।
ਹਾਂਜੀ ਹਾਂਜੀ।
ਹਾਂਜੀ, ਆਹ ਜੀ, ਆਹ ਆ ਗਿਆ ਆਪਣਾ ਵਾਸ਼ਰ ਜੀ, ਇਹ ਪ੍ਰੋਫੈਸ਼ਨਲ ਆ ਗਿਆ
ਇਹ ਕਾਰ ਵਾਸ਼ਰ ਆ ਗਿਆ ਜੀ। ਇਹ ਕ੍ਰੋਂਪਟਨ ਦੀ ਮੋਟਰ ਨਾਲ ਦਿੰਦੇ ਹਾਂ ਅਸੀਂ, ਸਿਰਫ ਕ੍ਰੋਂਪਟਨ ਦੇ ਡੀਲਰ ਹਾਂ ਜੀ, ਕ੍ਰੋਂਪਟਨ ਦੀ ਮੋਟਰ ਨਾਲ ਹੀ ਲਾਉਂਦੇ ਹਾਂ।
ਜੀ,
ਔਰ ਅਸੀਂ ਇਹ ਕੰਪਲੀਟ ਸੈੱਟ ਅਸੀਂ 16,500 ਦਾ ਦਿੰਦੇ ਹਾਂ।
ਜੇ ਕਿਸੇ ਨੇ ਪ੍ਰੋਫੈਸ਼ਨਲ ਵਰਤਣਾ।
ਪ੍ਰੋਫੈਸ਼ਨਲ ਹੈ ਜੀ, ਇਹਦੇ ਨਾਲ ਤੁਸੀਂ ਪਾਈਪ ਵੀ ਨਾਲ ਦੇਈਦੀ ਹੈ, ਨੋਜ਼ਲ ਵੀ ਨਾਲ ਦੇਈਦੀ ਹੈ, ਸਾਰਾ ਸੈੱਟ ਦੇਈਦਾ ਕ੍ਰੋਂਪਟਨ ਦੀ ਮੋਟਰ ਦੇ ਨਾਲ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਜੀ, ਆਹ ਘਰੇਲੂ ਆ ਗਏ
ਇਹ ਘਰੇਲੂ ਆ ਗਏ ਜੀ। ਇਹ ਸਟਾਰਟਿੰਗ ਰੇਂਜ ਸਾਡੀ 4000 ਰੁਪਏ ਤੋਂ ਹੈ ਜੀ।
ਜੀ।
ਇਹਦੀ 6 ਮਹੀਨੇ ਦੀ ਵਾਰੰਟੀ ਆ।
ਜੀ,
ਔਰ ਬਿਨਾਂ ਵਾਰੰਟੀ ਤੋਂ ਲੈਣਾ ਸਾਡੇ ਕੋਲ 3000 ਤੋਂ ਵੀ ਸਟਾਰਟਿੰਗ ਹੈਗੇ ਆ, ਜੇ ਕੋਈ ਗਾਰੰਟੀ ਨਹੀਂ ਲੈਣੀ।
ਠੀਕ ਹੈ ਜੀ। ਜੀ
ਇਹ 4000, 4500, ਇੱਦਾਂ ਅਲੱਗ-ਅਲੱਗ ਰੇਂਜ ਹੈਗੀ, ਉੱਪਰ ਜਾਈ ਜਾਂਦੀ ਆ। ਜਿਹੜਾ ਥੋੜ੍ਹਾ ਹੈਵੀ ਆ, ਆਹ ਲੈਣਾ, ਜਿਹਨੇ ਪ੍ਰੋਫੈਸ਼ਨਲ ਥੋੜ੍ਹਾ ਜਿਹਾ ਸੈਮੀ ਪ੍ਰੋਫੈਸ਼ਨਲ ਯੂਜ਼ ਕਰਨਾ, ਤੁਸੀਂ ਆਹ ਲਾ ਸਕਦੇ ਹੋ।
ਹਾਂਜੀ ਜੀ ਜੀ।
ਔਰ ਇਹ ਤੁਹਾਨੂੰ ਪੈਣਾ ਤੁਹਾਨੂੰ 9500 ਰੁਪਏ ਦਾ ਜੀ।
ਮਤਲਬ ਜੇ ਕਿਸੇ ਜ਼ਿਮੀਂਦਾਰ ਦੇ ਘਰੇ ਆਪਦੇ 15-20 ਸੰਦ ਆ ਤਾਂ ਉਹ ਧੋਂਦਾ ਰਹਿੰਦਾ, ਉਹ ਸੈਮੀ ਪ੍ਰੋਫੈਸ਼ਨਲ ਵਰਤ ਸਕਦਾ ਜੀ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਤੇ ਆਹ ਪ੍ਰੋਫੈਸ਼ਨਲ ਹੀ ਆ ਗਿਆ ਪੂਰਾ।
ਹਾਂਜੀ ਹਾਂਜੀ, ਨਹੀਂ ਇਹ ਵੀ ਸੈਮੀ ਪ੍ਰੋਫੈਸ਼ਨਲ ਹੀ ਹੈ ਜੀ। ਇਹ 8500 ਰੁਪਏ ਦੀ ਰੇਂਜ ਹੈ ਜੀ।
ਅੱਛਾ ਜੀ। ਤੇ ਆਹ ਢੋਲੀ ਜੀ ਵਾਲਾ
ਇਹ ਏਅਰ ਕੰਪਰੈਸ਼ਰ ਹੈ ਜੀ, ਹਵਾ ਵਾਲਾ ਕੰਪਰੈਸ਼ਰ ਹੈ।
ਜੀ।
ਜਿੱਦਾਂ ਆਪਾਂ ਪੇਂਟਰਾਂ ਵਾਸਤੇ ਜਾਂ ਹਵਾ ਭਰਨ ਨੂੰ ਜਾਂ ਹਵਾ ਮਾਰਨ ਨੂੰ, ਕਾਰਬੋਰੇਟਰ 'ਚ ਹਵਾ ਮਾਰਨੀ ਹੈ, ਉਹਦੇ ਵਾਸਤੇ ਇਸਤੇਮਾਲ ਹੁੰਦਾ ਹੈਗਾ।
ਅੱਛਾ, ਛੋਟਾ ਛੋਟਾ ਕੰਪਰੈਸ਼ਰ ਆ, ਹਵਾ ਭਰਨ ਵਾਸਤੇ ਵੀ ਲੋੜ ਪਊਗੀ ਇਹਦੀ।
ਛੋਟਾ ਕੰਪਰੈਸ਼ਰ ਹੈ ਜੀ ਇਹ। ਹਾਂਜੀ, ਹਵਾ ਵਾਸਤੇ ਵੀ, ਤੁਸੀਂ ਪੇਂਟ ਵਾਸਤੇ ਵੀ, ਹਵਾ ਮਾਰਨ ਵਾਸਤੇ ਵੀ, ਮਿੱਟੀ ਉਡਾਉਣ ਵਾਸਤੇ ਵੀ, ਜੋ ਮਰਜ਼ੀ ਹੈ।
ਤੇ ਇਹ ਬਿਜਲੀ ਵਾਲਾ, ਤੇ ਆ ਵੀ ਕੰਪਰੈਸ਼ਰ ਹੀ ਆ ਗਿਆ ਜੀ।
ਇਹ ਬਿਜਲੀ ਵਾਲਾ ਜੀ। ਇਹ ਵੀ ਕੰਪਰੈਸ਼ਰ ਜੀ, ਇਹ ਵੱਡੀ
ਇਹ ਕੀ ਰੇਟ ਦੇ ਆ ਜੀ ਕੰਪਰੈਸ਼ਰ?
ਜਿਹੜਾ ਤਾਂ 45 ਲੀਟਰ ਦਾ ਸਾਡਾ ਮਾਡਲ ਹੈਗਾ ਜੀ, ਇਹ 7000 ਰੁਪਏ ਦੀ ਰੇਂਜ 'ਚ ਹੈਗਾ ਜੀ।
ਆਹ ਹਰਾ ਜਿਹਾ ਜੀ, ਆ ਨਹੀਂ,
ਹਾਂਜੀ ਹਾਂਜੀ, ਇੱਕ ਆ 60 ਲੀਟਰ ਦੇ ਵਿੱਚ ਹੈ ਜੀ, ਇਹ 8000 ਦੀ ਰੇਂਜ 'ਚ ਹੈ ਜੀ।
ਇਹ ਨੀਲਾ ਜਿਹਾ ਜਿਹੜਾ ਇਹ 8000 ਰੁਪਏ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਇਹਦਾ ਵੈਕਿਊਮ ਦਾ ਵੀ ਦੱਸ ਦਿਓਗੇ ਜੀ ਕੋਈ? ਆ ਨਿੱਕਾ ਵੈਕਿਊਮ ਕਿੰਨੇ ਦਾ ਮਿਲੂਗਾ ਜੇ ਕਿਸੇ ਨੇ ਘਰੇ ਲਿਜਾਣਾ?
ਵੈਕਿਊਮ ਸਭ ਤੋਂ ਸਟਾਰਟਿੰਗ ਰੇਂਜ ਸਾਡੀ 3500 ਰੁਪਏ ਤੋਂ ਜੀ।
ਆਹ ਜਿਹੜਾ ਛੋਟਾ ਦਿਸਦਾ ਜੀ,
ਹਾਂਜੀ, ਬਿਲਕੁਲ 3500 ਰੁਪਏ ਦਾ ਜੀ। ਉਸ ਤੋਂ ਬਾਅਦ ਇਹ ਵੱਡਾ ਆ ਜਾਂਦਾ ਜੀ, ਇਹ 5000 ਰੁਪਏ ਦੀ ਰੇਂਜ 'ਚ ਹੈ ਜੀ।
ਇਹਨਾਂ ਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਜੀ?
ਇਹਦੀ 6 ਮਹੀਨੇ ਦੀ ਵਾਰੰਟੀ ਆਊਗੀ ਜੀ।
ਠੀਕ ਹੈ ਜੀ। ਆਹ ਕਿੰਨੇ ਦਾ ਦੱਸਿਆ ਸੀ?
ਇਹ 5000 ਰੁਪਏ ਦਾ ਜੀ।
ਆਹ 5 ਦਾ। ਆਹ ਜੀ
ਇਹ ਮਾਡਲ ਕਮਰਸ਼ੀਅਲ ਆ ਜਾਂਦਾ ਜੀ, ਵੱਡੀ ਮੋਟਰ ਹੁੰਦੀ ਹੈ ਇਹਦੇ ਵਿੱਚ।
ਜੀ 7500।
ਇਹ 7500 ਰੁਪਏ ਦਾ ਜੀ। ਹਾਂਜੀ ਹਾਂਜੀ।
ਤੇ ਇਹਨੂੰ ਕੀ ਕਵਾਂਗੇ ਜੇ ਫਿਰ ਉਹ ਕਮਰਸ਼ੀਅਲ ਆ ਤਾਂ?
ਇਹ ਦੋ ਮੋਟਰ ਵਾਲਾ ਜੀ, ਇਹ 'ਚ ਦੋ ਮੋਟਰਾਂ ਹੁੰਦੀ ਹੈ ਜੀ। ਇਹ ਵੀ ਕਮਰਸ਼ੀਅਲ ਆ। ਇਹ ਬਹੁਤ ਵੱਡਾ ਕੰਮ ਕਰਨ ਲਈ, ਕੋਈ ਵੱਡਾ ਹਾਲ ਹੋਵੇ ਉਹਨੂੰ ਵੈਕਿਊਮ ਕਰਨ ਲਈ, ਜਾਂ ਸਰਵਿਸ ਸੈਂਟਰ ਬਹੁਤ ਤਕੜਾ ਹੈਗਾ, ਉਹਦੇ ਵਾਸਤੇ ਦੋ ਮੋਟਰਾਂ ਵੱਡੀਆਂ ਲੱਗੀਆਂ ਹੁੰਦੀਆਂ।
ਗੁਰੂ ਘਰਾਂ ਦੇ ਵਿੱਚ ਜਾਂ ਕੋਈ ਹੋਰ,
ਇਹ 17,500 ਰੁਪਏ ਦਾ ਜੀ।
17,500 ਦਾ। ਜਿਵੇਂ ਕੋਈ ਵੱਡੇ ਗੁਰੂ ਘਰ ਆ ਗਿਆ, ਵੱਡਾ ਸਿਸਟਮ ਆ ਗਿਆ ਜਿੱਥੇ ਆਪਾਂ ਨੂੰ ਜ਼ਿਆਦਾ ਹੈਵੀ ਚਾਹੀਦਾ, ਕੋਈ ਬਹੁਤ ਵੱਡਾ ਗੁਰੂ ਘਰ ਦੇ ਵਿੱਚ ਗਲੀਚਾ ਵਿਛਿਆ ਹੋਇਆ, ਉਹਨੂੰ ਆਪਾਂ ਕਰਨਾ ਜਲਦੀ ਜਲਦੀ ਕਰਨਾ ਹਨਾ, ਤਾਂ ਉਹਦੇ ਵਾਸਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਇਧਰਲੇ ਪਾਸੇ ਪਏ ਆ ਜੀ ਆਪਣੇ ਆਹ ਕਾਰ ਵਾਸ਼ਰ ਜੀ।
ਇਹ ਆਪਣੇ ਐਗਰੀਕਲਚਰ ਪਾਵਰ ਸਪਰੇਅਰ ਹੈ ਜੀ। ਇਹ ਬੂਮ ਸਪਰੇਅਰ ਵਾਸਤੇ ਤੁਸੀਂ ਇਹੀ ਪੰਪ ਯੂਜ਼ ਹੁੰਦੇ ਆ, ਟਰੈਕਟਰ ਦੇ ਮਗਰ ਲੱਗਦੇ ਹੈਗੇ ਜੀ।
ਜੀ।
ਇਹਦੇ ਵਿੱਚ ਵੱਡਾ ਛੋਟਾ ਸਾਰੇ ਸਾਈਜ਼ ਹੈਗੇ ਆ, 80 ਲੀਟਰ, 90 ਲੀਟਰ, 50 ਲੀਟਰ, ਗਰੀਸ ਵਾਲੇ, ਬਿਨਾਂ ਗਰੀਸ ਤੋਂ ਸਾਰੇ ਅਵੇਲੇਬਲ ਆ, ਸਾਰੇ ਹੋਲਸੇਲ ਦੇ ਵਿੱਚ ਅਵੇਲੇਬਲ ਆ।
ਹਾਂ, ਕੋਈ ਵੀ ਜ਼ਿਮੀਂਦਾਰ ਆ ਕੇ ਲੈ ਸਕਦਾ।
ਕੋਈ ਵੀ ਜ਼ਿਮੀਂਦਾਰ, ਕੋਈ ਦੁਕਾਨਦਾਰ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ, ਹੋਲਸੇਲ ਵਾਸਤੇ ਹੀ ਹੈ ਜੀ।
ਕੋਈ ਦੁਕਾਨਦਾਰ ਵੀ ਲਿਜਾ ਕੇ ਇਹਨਾਂ ਤੋਂ ਵੇਚ ਸਕਦਾ ਹੈ। ਬਾਈ ਜੀ, ਜੇ ਬਾਈ ਚਾਂਸ ਇਹਨੂੰ ਬੰਦੇ ਨੇ ਬਿਜਲੀ ਤੇ ਚਲਾਉਣਾ ਹੋਵੇ, ਕਿਉਂਕਿ ਆਹ ਉਹ 12 ਵੋਲਟ ਵਾਲਾ ਹੈ, ਤਾਂ ਫਿਰ ਇਹਦਾ ਕੀ ਹੱਲ ਹੋਊਗਾ?
ਬਿਲਕੁਲ ਜੀ। ਇਹ ਜੇ ਬਿਜਲੀ ਦੇ ਨਾਲ, ਬਿਜਲੀ ਤੇ ਵੀ ਚਲਾ ਸਕਦੇ, ਇਹਦੇ ਨਾਲ ਅਸੀਂ ਡਿਵਾਈਸ ਦੇਈਦੀ ਹੈ ਜਿਹੜੀ ਕਿ ਕੀਮਤ 1200 ਰੁਪਇਆ ਹੈਗੀ ਆ।
ਜੀ। ਜੀ।
ਉਹਦੇ ਨਾਲ ਤੁਸੀਂ ਇਹਨੂੰ 2 ਇਨ 1 ਯੂਜ਼ ਕਰ ਸਕਦੇ ਹੋ, ਇਹਨੂੰ ਬਿਜਲੀ ਤੇ ਵੀ ਯੂਜ਼ ਕਰ ਸਕਦੇ ਹੋ ਔਰ ਬੈਟਰੀ ਤੇ ਵੀ ਯੂਜ਼ ਕਰ ਸਕਦੇ ਹੈਗੇ ਹੋ।
ਅੱਛਾ, ਇਹ ਸਾਰਿਆਂ ਤੇ ਲਾਗੂ ਹੋ ਜਾਊਗਾ?
ਉਹ ਸਿਰਫ ਆਹ ਪੰਪ ਤੇ, ਆਹ ਪੰਪ ਤੇ ਲੱਗ ਜਾਊਗਾ।
ਜੀ।
ਆਹ ਪੰਪ ਲਈ ਸਾਡੇ ਕੋਲ ਨਹੀਂ ਇਸ ਅਵੇਲੇਬਲ, ਕਿਉਂਕਿ ਇਹ ਮੋਟਰ ਵਾਲਾ ਹੈ।
ਜੀ।
ਇਹ ਇਕੱਲਾ ਬਿਜਲੀ ਤੇ ਹੀ ਚੱਲੂਗਾ।
ਜਿੰਨੇ ਵੀ ਸੱਜਣ ਮੈਨੂੰ ਦੇਖ ਰਹੇ ਨਾ, ਜ਼ਿਮੀਂਦਾਰ ਭਾਈ ਦੇਖ ਰਹੇ ਆ, ਜਾਂ ਤੁਹਾਡਾ ਕੋਈ ਯਾਰ ਮਿੱਤਰ ਆ ਜਿਹੜਾ ਕਿਸੇ ਵੀ ਇਸ ਤਰ੍ਹਾਂ ਦੇ ਸੰਦ ਦੀ ਤੁਹਾਡੇ ਨਾਲ ਸਲਾਹ ਕਰਦਾ ਸੀ ਨਾ, ਉਹਨੂੰ ਵੀਡੀਓ WhatsApp ਤੇ ਲਿੰਕ ਭੇਜ ਦਿਓ। ਤੇ ਉਹ ਸੱਜਣ ਨੇ ਆਉਣਾ ਕਿੱਥੇ ਆ? ਲੁਧਿਆਣੇ ਆਉਣਾ ਹੈ, ਗਿੱਲ ਰੋਡ ਤੇ ਆਉਣਾ, ਪੰਨਾ ਪਕੌੜੇ ਵਾਲਿਆਂ ਦੇ ਬਿਲਕੁਲ ਸਾਹਮਣੇ ਆਉਣਾ। ਤੁਹਾਨੂੰ ਸਤਨਾਮ ਪੰਪਸ ਵਾਲੇ ਮਿਲ ਜਾਣੇ ਆ, ਬਹੁਤ ਪੁਰਾਣੇ ਬੰਦੇ ਆ। ਇੰਨੀਆਂ ਕੁ ਚੀਜ਼ਾਂ ਦਿਖਾ ਕੇ ਮੈਂ ਇਨਸਾਫ ਨਹੀਂ ਕਰ ਪਾ ਰਿਹਾ। ਇਹਨਾਂ ਦੇ ਐਡਾ ਵੱਡਾ ਇੱਕ ਜ਼ਿਮੀਂਦਾਰ ਮਾਲ ਬਣਿਆ ਹੋਇਆ ਜਿੱਥੇ ਪਤਾ ਹੀ ਨਹੀਂ ਤੁਹਾਡੇ ਕੰਮ ਦੀਆਂ ਕਿੰਨੀਆਂ ਚੀਜ਼ਾਂ ਮਿਲ ਜਾਣਗੀਆਂ। ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਆਪ ਪਤਾ ਲੱਗੂਗਾ ਕਿ ਕੀ ਰੇਟ, ਕਿਹੋ ਜਿਹੇ ਬੰਦੇ ਆ ਤੇ ਕਿੰਨੀ ਚੀਜ਼ ਮਿਲਦੀ ਆ। ਜਿਉਂਦੇ ਰਹੋ।